ਜ਼ਕਰੀਆ, ਅੱਜ ਆਪਾਂ ਨਾ ਫਿਰ ਇੱਕ ਵੀਡੀਓ ਵੇਖਣ ਲੱਗੇ ਆ dhadrian wale ਦੀ।
ਉਹ ਕਹਿੰਦੇ
ਉਹ ਗੱਲ ਕਰ ਰਹੇ ਨੇ ਕਿ ਜਿਹੜਾ ਪਖੰਡ, ਮਜ਼ਹਬ ਦੇ ਵਿੱਚ ਪਖੰਡ ਚੱਲ ਰਿਹਾ ਨਾ, ਕੁਝ ਪਖੰਡੀ ਬਾਬੇ ਜਿਵੇਂ ਆਪਣੇ ਮੁਸਲਮਾਨਾਂ 'ਚ ਵੀ ਨੇ, ਹਿੰਦੂਆਂ 'ਚ ਵੀ ਨੇ, ਸਿੱਖਾਂ 'ਚ ਵੀ ਨੇ, ਤੇ ਉਹ ਪਖੰਡ ਦੇ ਬਾਰੇ ਗੱਲ ਕਰ ਰਹੇ ਨੇ, ਨਾ ਕਿ ਕੋਈ ਉਹ ਖਾਸ ਮਜ਼ਹਬ ਦੇ ਬਾਰੇ ਗੱਲ ਕਰ ਰਹੇ ਨੇ ਕਿ ਮਜ਼ਹਬ ਦੀਆਂ ਚੀਜ਼ਾਂ ਪਖੰਡੀਆਂ ਤੋਂ ਕਿਵੇਂ ਬਚਣਾ ਤੇ ਉਹ ਕਿਵੇਂ ਕਿਵੇਂ ਪਖੰਡ ਖੇਡਦੇ ਨੇ ਤੇ ਫਾਲੋਅਰ ਕਿਵੇਂ ਉਹਨਾਂ ਦੇ ਬਾਰੇ ਅੰਨੇ ਹੋ ਜਾਂਦੇ ਨੇ, ਇਸ ਚੀਜ਼ ਦੇ ਬਾਰੇ ਗੱਲ ਕਰ ਰਹੇ ਨੇ।
ਕਿ ਪਖੰਡੀਆਂ ਤੋਂ ਕਿਵੇਂ ਬਚਣਾ।
ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ। ਤੇ
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਚੜ੍ਹਦੀ ਕਲਾ ਚ ਰਹੋ ਜੀ, ਮਸਤ ਰਹੋ, ਖੁਸ਼ ਰਹੋ, ਆਨੰਦ ਚ ਰਹੋ, ਖਿੜੇ ਖਿੜੇ ਰਹੋ।
ਹੂੰ
ਆਪਣਾ ਉਤਸ਼ਾਹ ਨਾ ਮਰਨ ਦਿਓ। ਸਾਡਾ ਹੋਣਾ ਕੀ ਹੋਇਆ ਜੇ ਆਪਣੇ ਮਾਹੌਲ ਨੂੰ ਸਦਾ ਪੋਜ਼ਿਟਿਵ ਨਾ ਰੱਖ ਸਕੇ? ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ, ਕਾਇਮ ਰਹਿਣਾ। ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਹੋਵੇ, ਹਾਲਾਤ ਹੋਣ, ਅਸੀਂ ਉਹਨਾਂ ਨਾਲ ਨਜਿੱਠ ਲੈਣਾ। ਇਹ ਕੌਨਫੀਡੈਂਸ ਆਪਣੇ ਵਿੱਚ ਭਰ ਕੇ ਰੱਖਣਾ। ਸਾਨੂੰ ਸਾਡੇ ਪਾਤਸ਼ਾਹਾਂ ਨੇ ਸਿਖਾਇਆ, ਤਵੀਆਂ ਤੇ ਵੀ ਹੱਸਣਾ, ਕੰਡਿਆਂ ਦੀਆਂ ਸੇਜਾਂ ਤੇ ਵੀ ਹੱਸਣਾ, ਪਰਿਵਾਰ ਸ਼ਹੀਦ ਹੁੰਦਾ ਤਾਂ ਵੀ ਵੇਖ ਕੇ ਆਪਣੇ ਆਪ ਨੂੰ ਕਾਇਮ ਰੱਖਣਾ, ਆਪਣਾ ਮਨੋਬਲ ਨਾ ਗਿਰਨ ਦੇਣਾ, ਇਹ ਸਿੱਖਣਾ। ਸੋ ਨਵੀਂ ਸਵੇਰ ਦਾ ਨਵਾਂ ਸੁਨੇਹਾ ਅੱਜ ਆਪਾਂ ਗੱਲ ਕਰਾਂਗੇ। ਵੀਡੀਓ ਲਾਈਕ ਔਰ ਸ਼ੇਅਰ ਕਰਨ ਨਾਲ ਜ਼ਿਆਦਾ ਫੈਲ ਜਾਂਦੀ ਹੈ, ਟਰਾਈ ਕਰਿਓ।
ਹੂੰ
ਬੜਾ ਰੌਲਾ ਪੈਂਦਾ ਹੈ ਅੱਜ ਕੱਲ, ਇੱਕ ਬਾਗੇਸ਼ਵਰ ਧਾਮ ਵਾਲੇ ਬਾਬਾ ਹਨ,
ਆਹੋ,
ਬੜਾ ਨਿਊਜ਼ ਚੈਨਲਾਂ ਦੇ ਉੱਤੇ ਡਿਬੇਟਸ ਚੱਲ ਰਹੀਆਂ ਨੇ, ਉਹਨਾਂ ਦੀਆਂ ਖੁਦ ਦੀਆਂ ਇੰਟਰਵਿਊਜ਼ ਚੱਲ ਰਹੀਆਂ ਨੇ।
ਹਿੰਦੂਆਂ ਦਾ
ਵੱਡੇ ਵੱਡੇ ਚੈਨਲ ਅੱਜ ਤੱਕ, ਜੀ ਨਿਊਜ਼ ਵਰਗਿਆਂ ਨੇ, ਏ ਬੀ ਪੀ, ਸਾਰੇ ਚੈਨਲਾਂ ਨੇ ਪ੍ਰੋਗਰਾਮ ਕੀਤੇ ਨੇ।
ਬ੍ਰੋਡਕਾਸਟ ਕਰਦੇ।
ਬਾਰ-ਬਾਰ ਜਿਹੜੇ ਉੱਥੋਂ ਦੇ ਬਾਬਾ ਨੇ, bageshwar dham sarkar ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਬਾਰ-ਬਾਰ
ਬਾਗੇਸ਼ਵਰ
ਉਹਨਾਂ ਦੀਆਂ ਇੰਟਰਵਿਊ ਲੈ ਰਹੇ ਨੇ। ਆਪਾਂ ਉਹਨਾਂ ਬਾਰੇ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ, ਜਦੋਂ ਇੰਦਰਜੀਤ ਸਿੰਘ ਨਿੱਕੂ ਉਹ ਬਾਬੇ ਕੋਲ ਗਿਆ ਸੀ। ਸਾਡਾ ਮਸਲਾ ਕਿਸੇ ਧਰਮ ਨਾਲ ਨਹੀਂ, ਸਾਡਾ ਮਸਲਾ ਧਰਮਾਂ ਦੇ ਨਾਂ ਤੇ ਹੋ ਰਹੇ ਪਖੰਡ ਨਾਲ ਹੈ।
ਹਾਂ।
ਕਿਸੇ ਵੀ ਫੀਲਡ ਵਿੱਚ ਬੁੱਧੂ ਨਹੀਂ ਬਣਾਇਆ ਜਾ ਸਕਦਾ, ਪਰ ਸਭ ਤੋਂ ਵੱਧ ਜੇ ਕੋਈ ਬੁੱਧੂ ਬਣਦਾ ਤੇ ਧਰਮ ਦੇ ਫੀਲਡ ਵਿੱਚ ਬਣਦਾ ਤੇ ਲੋਕਾਂ ਨੂੰ ਬਣਾਇਆ ਜਾ ਸਕਦਾ।
ਹਾਂ, ਤੇ ਮ- ਮਜ਼ਹਬ ਚ ਬਣ ਸਹੀ।
ਸਭ ਤੋਂ ਵੱਧ ਲੁੱਟਿਆ, ਬੁੱਧੂ ਬਣਾਉਣ ਦਾ ਕੰਮ ਧਰਮ ਦੇ ਵਿੱਚ ਜਿੰਨਾ ਹੋ ਸਕਦਾ ਓਨਾ ਹੋਰ ਕਿਸੇ ਤਰੀਕੇ ਦੁਆਰਾ ਹੋ ਹੀ ਨਹੀਂ ਸਕਦਾ।
ਹੂੰ।
ਜਿਹੜਾ ਬੰਦਾ ਧਰਮ ਦਾ ਰੂਪ ਧਾਰ ਲਵੇ, ਧਰਮ ਦਾ ਬਾਣਾ ਪਾ ਲਵੇ, ਚਾਹੇ ਸਿੱਖੀ ਪਹਿਰਾਵਾ ਧਰਮ ਦਾ, ਸਿੱਖ ਧਰਮ ਦਾ ਪਹਿਰਾਵਾ ਪਾਵੇ, ਹਿੰਦੂ ਧਰਮ ਦਾ ਪਹਿਰਾਵਾ ਪਾਵੇ, ਇਸਲਾਮ ਧਰਮ ਦਾ ਪਹਿਰਾਵਾ ਪਾਵੇ, ਉਹ ਫਿਰ ਲੋਕਾਂ ਨੂੰ ਬੜੀ ਛੇਤੀ ਬੁੱਧੂ ਬਣਾ ਲੈਂਦਾ। ਲੋਕੀ ਝੱਟ ਕਮਲੇ ਹੋ ਜਾਂਦੇ ਨੇ। ਅਗਲੇ ਜਨਮਾਂ ਵਿੱਚ ਮਿਲ ਜਾਏਗਾ, ਇਸ ਜਨਮ 'ਚ ਕਰੋ ਅਗਲੇ ਜਨਮਾਂ ਵਿੱਚ ਮਿਲ ਜਾਏਗਾ।
ਹੂੰ, ਯਕੀਨ ਕਰ ਜਾਂਦੇ ਨੇ।
ਕੋਈ ਨਹੀਂ ਪੁੱਛਦਾ ਵੀ ਇਸ ਵਾਰੀ ਮੈਂ ਰਜਿਸਟਰੀ ਕਰਾ ਲਵਾਂ ਤੇ ਕਬਜ਼ਾ ਅਗਲੇ ਜਨਮ 'ਚ ਮਿਲੇਗਾ, ਲੋਕ ਹੱਸ ਪੈਣਗੇ। ਪਰ ਇੱਥੇ ਲੋਕੀ ਅਗਲੇ ਜਨਮਾਂ ਤੇ ਭਰੋਸਾ ਕਰ ਲੈਂਦੇ ਨੇ। ਧਰਮ ਦੇ ਨਾਂ ਤੇ ਹਰ ਤਰ੍ਹਾਂ ਦੀ ਗੁੰਡਾਗਰਦੀ ਚੱਲ ਸਕਦੀ ਹੈ, ਧਰਮ ਦੇ ਨਾਂ ਤੇ ਹਰ ਤਰ੍ਹਾਂ ਦਾ ਨਸ਼ਾ
ਚੱਲ ਰਹੀ ਆ।
ਚੱਲ ਰਹੀ।
ਚੱਲ ਸਕਦਾ ਹੈ। ਕੱਲ ਸਾਡੇ ਹੀ ਧਰਮ ਦਾ, ਸਿੱਖ ਧਰਮ ਦਾ ਇੱਕ ਬੰਦਾ ਬੋਲ ਰਿਹਾ ਸੀ, ਮਾਸ ਖਾਣਾ ਮਾੜਾ ਨਹੀਂ, ਸ਼ਰਾਬ ਪੀਣੀ ਵੀ ਨਹੀਂ ਮਾੜੀ। ਜਦੋਂ ਇਹਨਾਂ ਨੂੰ ਜੀ ਕਰਦਾ ਮਾੜਾ, ਜਦੋਂ ਜੀ ਕਰਦਾ ਮਰਿਆਦਾ ਬਣਾ ਲੈਂਦੇ ਨੇ, ਜਦੋਂ ਜੀ ਕਰਦਾ ਤੋੜ ਦਿੰਦੇ ਨੇ, ਕਿਉਂਕਿ ਇਹਨਾਂ ਦੇ ਆਪਣੇ ਹੱਥ ਹੈ ਸਾਰਾ ਕੁਝ, ਇਹਨਾਂ ਨੇ ਆਪ ਹੀ ਬਣਾਇਆ ਹੋਇਆ ਹੁੰਦਾ ਹੈ। ਪੁਜਾਰੀ ਸਿਸਟਮ ਬੜਾ ਕਮਾਲ ਦਾ ਹੈ, ਬੜਾ ਵਿਗੜਿਆ ਹੋਇਆ ਇਹ ਸਮਾਜ, ਵਿਗੜੇ ਹੋਏ ਇਹ ਲੋਕ ਹੁੰਦੇ ਨੇ ਸਮਾਜ ਨੂੰ ਬੁੱਧੂ ਬਣਾਉਣ ਵਾਸਤੇ। ਸੋ ਉਹ ਜਿਹੜੇ ਸਾਹਮਣੇ ਜੋ ਡਿਬੇਟਸ ਚੱਲ ਰਹੀਆਂ ਨੇ ਚੈਨਲਾਂ ਦੇ ਉੱਤੇ, ਮਾਈਂਡ ਰੀਡਿੰਗ ਕਰਨ ਵਾਲੇ ਬੰਦੇ ਵੀ ਸਾਹਮਣੇ ਆਏ, ਜਿਨ੍ਹਾਂ ਨੇ ਮਾਈਂਡ ਰੀਡ ਕਰਕੇ ਵਿਖਾਇਆ।
ਹਾਂ।
ਸੁਹਾਨੀ ਸ਼ਾਹ ਇੱਕ ਬੜੀ ਕਮਾਲ ਦੀ, ਇੱਕ ਕਹਿ ਲਓ ਤੁਸੀਂ ਵੀ ਮਾਈਂਡ ਰੀਡ ਕਰਨ ਵਾਲੀ ਲੜਕੀ ਹੈ, ਬੱਚੀ ਹੈ। ਸੁਹਾਨੀ ਸ਼ਾਹ YouTube ਤੇ ਭਰੋ, ਵੱਡੇ ਵੱਡੇ ਬੰਦਿਆਂ ਨਾਲ, ਸੰਦੀਪ ਮਹੇਸ਼ਵਰੀ ਦੇ ਨਾਲ ਵੀ ਉਹ ਇੰਟਰਵਿਊ ਕਰਕੇ ਗਈ ਹੈ, ਸੁਣ ਕੇ ਵੇਖਿਓ। ਆਉਣ ਸਾਰ ਇੱਕ ਪਰਚਾ ਦੇ ਦਿੰਦੀ ਹੈ, ਜਦੋਂ ਜਾਣ ਲੱਗਦੀ ਕਹਿੰਦੀ ਪੜ੍ਹ ਕੇ ਦੇਖੋ ਇਹਦੇ ਵਿੱਚ ਕੀ ਲਿਖਿਆ,
ਆਹੋ ਆਹੋ, ਉਹ ਹੈਗੀ ਇੱਕ।
ਹਾਂ ਹਾਂ, ਉਹ ਵੇਖਿਆ ਮੈਂ ਮੈਂ ਵੀ ਪ੍ਰੋਗਰਾਮ ਵੇਖਿਆ।
ਮੈਂ ਪਹਿਲਾਂ ਹੀ ਲਿਖ ਕੇ ਲੈ ਕੇ ਆਈ ਸੀ, ਸਭ ਆਸਾਨ ਹੈ, ਪਹਿਲਾਂ ਹੀ ਲਿਖ ਕੇ ਲੈ ਆਈ ਸੀ।
ਹੂੰ, ਇੱਕ ਪਾਕਿਸਤਾਨ ਦਾ ਵੀ ਅੱਜ ਕੱਲ੍ਹ ਕਰ ਰਿਹਾ।
ਸੋ ਮੈਂ ਜਿਹੜੀ ਗੱਲ ਕਹਿਣੀ ਹੈ ਕਿ ਉਹ ਸੁਹਾਨੀ ਸ਼ਾਹ ਜਿਹੜੀ ਹੈ, ਉਹ ਹੁਣ ਕਈ ਚੈਨਲਾਂ ਤੇ ਗਈ ਹੈ।
ਇਹ ਬਗਵੇਸ਼ਵਰ ਜੋ ਵੀ ਹੈ, ਇਹ ਵੀ ਪਰਚਾ ਜਿਹਾ ਹੀ ਕੱਢਦਾ।
ਵੱਡੇ ਵੱਡੇ ਬਾਬਾ, ਵੱਡੇ ਵੱਡੇ ਸਾਧੂ, ਕੰਪਿਊਟਰ ਬਾਬਾ ਇੱਕ ਹੈਗਾ, ਉਹਨਾਂ ਦੇ ਮਾਈਂਡ ਰੀਡ ਕਰਕੇ ਦੱਸ ਦਿੰਦੀ ਹੈ ਵੀ ਤੂੰ ਆ ਸੋਚ ਰਿਹਾ, ਤੂੰ ਇੱਕ ਨਾਮ ਸੋਚ, ਕਿਤੇ ਬੈਠਾ ਚੈਨਲ ਦੇ ਉੱਤੇ ਤੂੰ ਨਾਮ ਸੋਚ ਰਿਹਾ, ਮੈਂ ਇੱਥੇ ਬੈਠੀ ਆ, ਤੂੰ ਆ ਸੋਚਦਾ।
ਹੂੰ।
ਉਹ ਪਹਿਲਾਂ ਲਿਖ ਦਿੰਦੀ ਹੈ ਸਲੇਟ ਦੇ ਉੱਤੇ, ਬਾਬੇ ਨੂੰ ਕਹਿੰਦੇ ਦੱਸੋ ਜੀ ਕੀ ਸੋਚ ਰਿਹਾ। ਜਦੋਂ ਬਾਬਾ ਦੱਸਦਾ, ਉਹ ਕਹਿੰਦੀ ਆਹ ਵੇਖ ਮੈਂ ਪਹਿਲਾਂ ਲਿਖ ਦਿੱਤਾ ਸੀ, ਤੂੰ ਸੋਚਿਆ ਮੈਂ ਲਿਖਤਾ।
ਹਾਂ।
ਪਰ ਜਦੋਂ ਬੰਦੇ ਦੇ ਉੱਤੇ ਅੱਖਾਂ ਤੇ ਪੱਟੀ ਵੱਜ ਜਾਂਦੀ ਧਰਮ ਦੀ, ਫਿਰ ਉਹ ਸੋਚਣਾ ਨਹੀਂ ਚਾਹੁੰਦਾ।
ਹਾਂ, ਇੰਝ ਕਰਦੇ ਨੇ।
ਸਾਹਮਣੇ ਕੈਮਰੇ ਨੇ, ਸਾਇੰਸ ਹੈ, ਮਾਈਂਡ ਰੀਡ ਕਰਨ ਵਾਲੇ ਸਾਹਮਣੇ ਬੈਠੇ ਨੇ, ਸਭ ਕੁਝ ਇਦਾਂ ਸਾਹਮਣੇ ਕਰਕੇ ਦਿਖਾ ਰਹੇ ਨੇ।
ਹਾਂ, ਅਸਲ ਗੱਲ।
ਵੱਡੇ ਵੱਡੇ ਗੁਰੂਆਂ ਦੇ ਮਾਈਂਡ ਰੀਡ ਇੱਕ ਲੜਕੀ ਕਰ ਰਹੀ ਹੈ, ਇੱਕ ਬੱਚੀ ਕਰ ਰਹੀ ਹੈ। ਉਹ ਕਹਿੰਦੀ ਮੇਰਾ ਇਹ ਕੰਮ ਹੈ, ਉਹ ਕਹਿੰਦੀ ਹੈ ਇਹ ਕਲਾ ਹੈ, ਇਦੋਂ ਵੀ ਮੈਂ ਕਹਿੰਦੀ ਡਿਟੇਲ ਨਾਲ ਦੱਸ ਸਕਦੀ ਆ ਵੀ ਤੁਸੀਂ ਕਿੱਦਾਂ ਇੰਨੇ ਲੋਕਾਂ ਚੋਂ ਬੰਦੇ ਨੂੰ ਖੜਾ ਕਰ ਲੈਂਦੇ ਹੋ ਵੀ ਆ ਉੱਠ ਕੇ ਤੂੰ ਆਹ ਸੋਚਦਾ, ਆਹ ਤੇਰਾ ਪਿੰਡ ਹੈ, ਆਹ ਤੇਰਾ ਘਰ ਹੈ, ਇਹ ਇੱਕ ਟ੍ਰਿਕ ਹੈ, ਇਹ ਇੱਕ ਕਲਾ ਹੈ।
ਹਾਂਜੀ।
ਕਹਿੰਦੀ ਜੇ ਮੈਂ ਦੱਸ ਦਿੱਤਾ ਤੇ ਜਿੰਨਿਆਂ ਨੇ ਇਹ ਕਲਾ ਸਿੱਖੀ ਹੋਈ ਏ ਉਹਨਾਂ ਦੀ ਕਲਾ ਤੇ ਪਾਣੀ ਫਿਰ ਜਾਣਾ, ਕਿਉਂਕਿ ਮਨੋਰੰਜਨ ਕਰਨ ਦਾ ਇੱਕ ਤਰੀਕਾ ਹੈ। ਜੇ ਮੈਂ ਉਹ ਟ੍ਰਿਕ ਹੀ ਦੱਸਤਾ ਵੀ ਕਿਵੇਂ ਹੁੰਦਾ, ਫਿਰ ਸਾਰਿਆਂ ਦਾ ਰੋਜੀ ਰੋਟੀ ਦਾ ਮਸਲਾ ਹੈ। ਹਜ਼ਾਰਾਂ ਬੰਦੇ ਇਹਦੇ ਤੇ ਰੋਟੀ ਕਮਾ ਰਹੇ ਨੇ, ਜਾਦੂ ਕਰ ਰਹੇ ਨੇ, ਟ੍ਰਿਕ ਕਰਦੇ ਨੇ, ਤੇ ਉਹਨਾਂ ਦੀ ਰੋਜੀ ਰੋਟੀ ਮਰ ਜਾਣੀ ਹੈ।
ਹੂੰ।
ਵੱਡੇ ਵੱਡੇ ਬਾਬਾ, ਵੱਡੇ ਵੱਡੇ ਸਾਧੂ ਚੈਨਲਾਂ ਤੇ ਕਿਤੇ ਦੀ ਕਿਤੇ ਬੈਠੇ ਨੇ, ਉਹਨਾਂ ਦੇ ਮਾਈਂਡ ਰੀਡ ਕਰਦੀ। ਤੁਸੀਂ ਕਹਿੰਦੇ ਆ ਇਹ ਸ਼ਕਤੀ ਹੈ, ਉਹ ਕਹਿੰਦੀ ਇਹ ਕਲਾ ਹੈ, ਇਹ ਸਿੱਖੀ ਹੋਈ ਹੈ। ਪਰ ਜਦੋਂ ਪਰਦਾ ਪੈ ਜਾਂਦਾ ਦਿਮਾਗ ਦੇ ਉੱਤੇ, ਫੇਰ ਨਹੀਂ ਬੰਦੇ ਸੋਚਦੇ, ਫੇਰ ਨਹੀਂ ਸੋਚਦੇ ਕੀ ਗਲਤ ਹੈ ਕੀ ਠੀਕ ਹੈ।
ਹੂੰ।
ਹਰ ਧਰਮ ਦੇ ਵਿੱਚ, ਚਾਹੇ ਉਹ ਹਿੰਦੂਇਜ਼ਮ ਹੈ, ਹੁਣ ਵਿਵੇਕਾਨੰਦ ਬਾਰੇ ਤੁਸੀਂ ਜੇ ਪੜ੍ਹ ਸਕੋ ਉਹਨਾਂ ਦੀ ਜੀਵਨੀ ਜਾਂ ਕਈ ਚੀਜ਼ਾਂ ਵੀ ਕਿੱਦਾਂ ਦੇ ਲੋਕ ਸੀ ਉਹ, ਪਰ ਜੋ ਪਖੰਡ ਹੈ ਜੋ ਅੱਜ ਚੱਲਦਾ ਉਹਨਾਂ ਵੱਲ ਵੇਖੋ। ਜੋ ਧਰਮ ਦੀ ਅਸਲ ਗੱਲ ਸੀ ਕਿਤੇ ਨਾ ਕਿਤੇ ਉਹ ਲੋਕਾਂ ਨੂੰ, ਸਮਾਜ ਨੂੰ ਸੁਧਾਰਨ ਵਾਲੇ ਪਾਸੇ ਸੀ, ਪਰ ਧਰਮਾਂ ਦੇ ਨਾਂ ਤੇ ਜੋ ਲੁੱਟ ਖਸੁੱਟ ਮੱਚੀ ਹੁੰਦੀ ਹੈ ਉਹਦਾ ਹਾਲ ਵੇਖੋ। ਚਾਹੇ ਹਿੰਦੂ ਧਰਮ ਵੇਖ ਲਓ, ਚਾਹੇ ਸਿੱਖ ਧਰਮ ਵੀ ਵੇਖ ਲਓ, ਸਾਰੀ Gurbani ਦੇ ਵਿੱਚ ਕਿਤੇ ਨਹੀਂ ਕਿਹਾ ਵੀ ਇਸ਼ਨਾਨ ਕਰ ਤੇਰਾ ਭਲਾ ਹੋ ਜਾਏਗਾ। ਸਾਡੇ ਵਾਲਿਆਂ ਨੇ ਥਾਂ ਥਾਂ ਤੇ ਇਸ਼ਨਾਨ ਦੇ ਪ੍ਰਬੰਧ ਕਰ ਦਿੱਤੇ ਹੈ ਵੀ ਯਾਰ ਲੋਕਾਂ ਨੂੰ ਧਰਵਾਸ ਮਿਲਦਾ, ਸ਼ਾਂਤੀ ਮਿਲਦੀ ਹੈ, ਬਣਾਓ,
ਇਸਲਾਮ 'ਚ ਤੇ ਹੈ, ਕਹਿੰਦੇ ਨੇ ਇਸ਼ਨਾਨ ਕਰਨਾ ਇਹ ਤੇ।
ਖੁਸ਼ ਹੋ ਕੇ ਲੋਕ ਨਹਾਉਣਗੇ, ਆਉਣਗੇ, ਚੜਾਵਾ ਚੜਾਉਣਗੇ।
ਬਾਬਾ ਗੁਰੂ ਨਾਨਕ ਜੀ ਖੁਦ ਬੜਾ ਇਸ਼ਨਾਨ ਕਰਦੇ ਸੀ।
ਨਹਾ ਕੇ ਥੋੜਾ ਜਾਏਗਾ ਬੰਦਾ, ਚੜਾਵਾ ਵੀ ਚੜਾ ਕੇ ਜਾਏਗਾ। ਸੌ ਬੰਦਾ ਨਹਾਏਗਾ, ਪੰਜਾਹ ਨੇ ਸੀ ਠੀਕ ਹੋ ਹੀ ਜਾਣਾ, ਨੋਰਮਲੀ ਗੱਲ ਹੈ। ਜਿਹੜੇ ਠੀਕ ਹੋ ਜਾਣਗੇ ਉਹਨਾਂ ਦੀ ਸ਼ਰਧਾ ਬਣ ਜਾਏਗੀ, ਜਿਹੜੇ ਨਹੀਂ ਠੀਕ ਹੋਣਗੇ ਆਪਾਂ ਕਹਿ ਦਾਂਗੇ ਤੁਹਾਡੀ ਸ਼ਰਧਾ ਹੀ ਹੈ ਨਹੀਂ। ਜਿਹੜਾ ਦਾ ਬੱਚਾ ਬਾਹਰ ਚਲਿਆ ਗਿਆ ਕਹਿ ਦਾਂਗੇ ਭਾਈ ਤੇਰੀ ਸ਼ਰਧਾ ਹੈ, ਵੇਖ ਕਿਰਪਾ ਹੋ ਗਈ। ਜਿਹਦਾ ਨਾ ਗਿਆ ਉਹਨੂੰ ਕਹਾਂਗੇ ਤੇਰੀ ਸ਼ਰਧਾ ਹੀ ਹੈ ਨਹੀਂ। ਬਚਣ ਦਾ ਵੀ ਤਰੀਕਾ ਬਹੁਤ ਵਧੀਆ, ਗਰੰਟੀ ਕੋਈ ਨਹੀਂ ਦੇਣੀ।
ਹੂੰ।
ਕਮਾਲ ਦੀ ਗੱਲ ਹੈ, ਗਰੰਟੀ ਵੀ ਕੋਈ ਨਹੀਂ ਦੇਣੀ, ਤੇਰੀ ਸ਼ਰਧਾ ਹੀ ਨਹੀਂ ਸੀ। ਸਾਡੇ ਵੀ ਇਹੋ ਹੀ ਪਖੰਡ ਚੱਲਦਾ, ਇਹ ਨਹੀਂ ਬਾਕੀ ਦੇ ਧਰਮਾਂ ਵਿੱਚ ਪਖੰਡ ਚੱਲ ਰਿਹਾ, ਨਹੀਂ, ਹਿੰਦੂਆਂ 'ਚ ਵੀ ਬਥੇਰਾ ਹੈ, ਮੁਸਲਮਾਨਾਂ 'ਚ ਵੀ ਬਥੇਰਾ ਹੈ ਯਾਰ, ਤੇ ਸਿੱਖ ਵੀ ਕਿਤੇ ਘੱਟ ਨਹੀਂ ਰਹੇ, ਉਦੋਂ ਦੋ ਰਤੀਆਂ ਵੱਧ ਹੀ ਕਰਦੇ ਨੇ, ਘੱਟ ਨਹੀਂ।
ਅਗਲੇ ਦੀ ਗੱਲਬਾਤ ਹੈ। ਬਹੁਤ।
ਅਸੀਂ ਵੀ ਪਖੰਡ ਕਰ ਰਹੇ, ਅਸੀਂ ਵੀ ਬਹੁਤ ਕਰਦੇ ਹਾਂ, ਸਾਡੇ ਵਿੱਚ ਵੀ ਰੱਜ ਕੇ ਪਖੰਡ ਆ ਗਿਆ। ਕੋਈ ਸਾਇੰਟਿਸਟ ਬਣੇ, ਕੋਈ ਮਿਹਨਤ ਕਰੇ, ਕੋਈ ਲੌਜੀਕਲ ਸੋਚੇ, ਕੋਈ ਪ੍ਰੈਕਟੀਕਲ ਸੋਚੇ, ਜਿਹੜੀ ਗੱਲ ਪ੍ਰੈਕਟੀਕਲ ਹੋਵੇ ਉਹ ਸੋਚੋ। ਜ਼ਿੰਦਗੀ 'ਚ ਮਿਹਨਤ ਕਰੋ, ਘਾਲਣਾ ਘਾਲੋ, ਹਾਰਡ ਵਰਕ ਕਰੋ, ਠੀਕ ਹੈ, ਟਿਕਾ ਨਾਲ ਬੈਠ ਵੀ ਜਾਓ, ਮੈਡੀਟੇਸ਼ਨ ਪਾਰਟ ਆਫ ਲਾਈਫ ਬਣਾਓ, ਇੱਕ ਜ਼ਿੰਦਗੀ ਦਾ ਹਿੱਸਾ ਹੈ, ਨਾ ਕਿ ਜ਼ਿੰਦਗੀ ਹੈ। ਕੰਮ ਕਰਨਾ ਮੇਰੀ ਜ਼ਿੰਦਗੀ ਦਾ ਹਿੱਸਾ ਹੈ, ਨਾ ਕਿ ਜ਼ਿੰਦਗੀ ਹੈ। ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਕਿ ਮੈਂ ਪਾਠ ਕਰਾਂ, ਮੈਂ ਬਾਣੀ ਪੜ੍ਹਾਂ, ਇੱਕ ਹਿੱਸਾ ਹੈ ਜ਼ਿੰਦਗੀ ਦਾ, ਇੱਕ ਪਾਰਟ ਹੈ, ਇੱਕ ਹਿੱਸਾ ਹੈ। ਜ਼ਿੰਦਗੀ ਕਈ ਚੀਜ਼ਾਂ ਨਾਲ ਬਣਦੀ ਹੈ, ਕਈ ਚੀਜ਼ਾਂ ਦੇ ਸਮੂਹ ਨੂੰ ਅਸੀਂ ਜ਼ਿੰਦਗੀ ਕਹਿੰਦੇ ਆ, ਲਾਈਫ ਕਹਿੰਦੇ ਆ।
ਤੇ ਹੁਣ ਉਹ ਵੇਖੋਗੇ ਇੰਨਾ ਚੈਨਲਾਂ ਤੇ ਡਿਬੇਟਸ ਚੱਲ ਰਹੀਆਂ ਨੇ, ਰੌਲਾ ਪੈ ਰਿਹਾ, ਸਾਹਮਣੇ ਕੋਈ ਮਾਈਂਡ ਰੀਡ ਕਰਕੇ ਵਿਖਾ ਰਿਹਾ, ਪਰ ਜਿਹੜੇ ਬੰਦੇ ਭਗਤ ਬਣ ਜਾਂਦੇ ਨੇ ਮੰਨਣ ਨੂੰ ਤਿਆਰ ਨਹੀਂ ਹੁੰਦੇ। ਹੁਣ ਇੰਦਰਜੀਤ ਸਿੰਘ
ਆਹੋ।
ਹੂੰ।
ਨਿੱਕੂ ਨੂੰ ਬਾਬੇ ਨੇ ਕਿਹਾ ਸੀ ਤੇਰੇ ਪ੍ਰੋਗਰਾਮ ਚੱਲ ਪੈਣਗੇ, ਕਰਵਾਏ ਵੀ। ਪਤਾ ਕਿਉਂ? ਉਹਦੀਆਂ ਅੱਖਾਂ ਚੋਂ ਅੱਥਰੂ ਆਇਆ ਕਰਕੇ।
ਉਹ ਇੰਦਰਜੀਤ ਉਹ ਉਹ ਜਿਹੜੀ ਪੱਗ ਜਿਹੀ ਬੰਨ੍ਹ ਕੇ ਫਿਲਮਾਂ 'ਚ ਵੀ ਆਉਂਦਾ ਰਿਹਾ, ਗਾਣੇ ਗਾਉਂਦਾ ਰਿਹਾ ਪਹਿਲੋਂ ਪਹਿਲੋਂ, ਮੈਨੂੰ ਆ ਗਈ ਸਮਝ।
ਤਰਸ ਦਾ ਪਾਤਰ ਇੰਦਰਜੀਤ ਸਿੰਘ ਨਿੱਕੂ ਨੂੰ ਮੰਨ ਕੇ ਬਹੁਤ ਸਾਰੇ ਲੋਕਾਂ ਨੇ ਉਹਦੇ ਪ੍ਰੋਗਰਾਮ ਕਰਵਾਏ ਵੀ ਹੋਣਗੇ, ਪਰ ਕੀ ਦੋ ਹਜ਼ਾਰ ਤੇਈ ਚ ਵੀ ਕਰਾਉਣਗੇ, ਚੌਵੀ ਚ ਵੀ ਕਰਾਉਣਗੇ, ਪੱਚੀ ਚ ਵੀ ਕਰਾਉਣਗੇ?
ਤੈਨੂੰ ਨਹੀਂ ਯਾਦ, ਮੈਨੂੰ ਯਾਦ ਆ ਗਿਆ। ਉਹ ਇੱਥੇ ਕਿਤੇ ਫੋਟੋ ਆਪਾਂ ਲਾ ਦੇਣੀ।
ਨਹੀਂ ਕਰਾਉਣਗੇ, ਨਹੀਂ ਕਰਵਾਉਣਗੇ। ਲੋਕ ਜਿਹੜੇ ਅੱਜ ਦੇ ਸਮੇਂ 'ਚ ਚੱਲਣੇ ਨੇ ਉਹੀ ਚੱਲਣੇ ਨੇ, ਜਿਨ੍ਹਾਂ ਨੇ ਨਹੀਂ ਚੱਲਣਾ ਉਹਨਾਂ ਨੇ ਨਹੀਂ ਚੱਲਣਾ।
ਸਹੀ ਗੱਲ।
ਬਾਬਾ ਇਦਾਂ ਕਿਰਪਾ ਕਰ ਸਕਦਾ ਹੈ? ਇਹ ਤੇ ਯਾਰ ਕਲਾ ਹੈ, ਇੱਕ ਗਲਾ ਹੈ, ਬੰਦੇ ਦੀ ਮਿਹਨਤ ਹੈ। ਨਵੇਂ ਤੋਂ ਨਵਾਂ ਬੰਦਾ ਕੀ ਪੇਸ਼ ਕਰ ਸਕਦਾ, ਨਵਾਂ ਕੀ ਪਸੰਦ ਕਰਦੇ ਨੇ ਲੋਕਾਂ ਦੇ ਮੂਡ ਪਲ ਪਲ ਚੇਂਜ ਹੁੰਦੇ ਨੇ, ਪਲ ਪਲ ਗਾਉਣ ਵਾਲੇ ਬਦਲਦੇ ਨੇ, ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ। ਇਹ ਸਮਾਜ ਚੱਲਦਾ ਰਹਿੰਦਾ ਇਸੇ ਤਰ੍ਹਾਂ ਹੀ, ਸਿਸਟਮ ਹੈ ਇੱਕ, ਅੱਜ ਹੈ ਕੱਲ੍ਹ ਕੋਈ ਨਵਾਂ ਆ ਜਾਂਦਾ, ਪਰਸੋਂ ਕੋਈ ਹੋਰ ਆ ਜਾਂਦਾ, ਇੱਦਾਂ ਨਹੀਂ ਹੁੰਦਾ। ਇੱਕ ਟਾਈਮ ਹੁੰਦਾ, ਇੱਕ ਯੁੱਗ ਹੁੰਦਾ, ਹਰ ਕਲਾਕਾਰ ਦਾ ਪੰਜ ਚਾਰ ਸਾਲ ਪੀਕ ਟਾਈਮ ਹੁੰਦਾ, ਬਸ ਖਤਮ ਹੋ ਜਾਂਦਾ। ਐਕਟਰ ਐਕਟਰਸ ਜਿਹੜੀਆਂ ਨੇ ਪੰਜ ਚਾਰ ਸਾਲ ਪੀਕ ਟਾਈਮ ਹੁੰਦਾ, ਖਤਮ ਹੋ ਜਾਂਦਾ। ਖਿਡਾਰੀਆਂ ਦਾ ਇੱਕ ਟਾਈਮ ਹੁੰਦਾ ਦਸ ਸਾਲ, ਮੁੜ ਕੇ ਖਤਮ ਹੋ ਜਾਂਦਾ। ਵੱਡੇ ਵੱਡੇ ਖਿਡਾਰੀ ਸੰਨਿਆਸ ਲੈ ਲੈਂਦੇ ਨੇ। ਬਸ ਜਿਹੜਾ ਬੰਦਾ ਐਕਸੈਪਟ ਕਰ ਲੈਂਦਾ ਵੀ ਠੀਕ ਹੈ ਮੇਰਾ ਸੰਨਿਆਸ ਆ ਗਿਆ, ਠੀਕ ਹੈ, ਗੱਲ ਖਤਮ ਹੋ ਗਈ ਬਸ। ਕੁਝ ਬੰਦੇ ਨੇ ਜਿਹੜੇ ਸਾਰੀ ਜ਼ਿੰਦਗੀ ਚੱਲਦੇ ਰਹਿੰਦੇ ਨੇ, ਕੁਝ ਬੰਦੇ। ਪਰ ਉਹ ਹੁਣ ਬਾਬੇ ਨੇ ਤਾਂ ਕਿਰਪਾ ਕਰਤੀ ਸੀ, ਪਰ ਨਹੀਂ ਹੋਣਾ ਏਦਾਂ, ਕਿਰਪਾ ਨਹੀਂ ਹੋਣੀ। ਹੁਣ ਇਹ ਜਿਹੜੇ ਮੰਨ ਲਓ ਬਾਗੇਸ਼ਵਰ ਧਾਮ ਵਾਲਾ ਬਾਬਾ ਹੈ, ਸਾਹਮਣੇ ਪਖੰਡ ਹੋ ਰਿਹਾ। ਪਹਿਲਾਂ ਦਸ ਦਿਨ ਮੈਚ ਕੌਣ ਜਿੱਤੇਗਾ ਕਦੇ ਨਹੀਂ ਦੱਸ ਸਕਦੇ। ਐਡੀਆਂ ਐਡੀਆਂ ਜੰਗਾਂ ਲੜਦੇ ਨੇ, ਪਹਿਲਾਂ ਹੀ
ਆਹੋ।
ਹੂੰ।
ਦੱਸ ਦੇਣ, ਨਹੀਂ ਦੱਸਣਾ। ਤੇ ਹੁਣ ਉਹਨਾਂ ਨੇ ਨਵਾਂ ਪੱਤਾ ਖੇਡ ਲਿਆ। ਉਹ ਕਹਿੰਦਾ ਹੈ ਵੀ ਜਿਹੜਾ ਸਨਾਤਨ ਖਤਰੇ 'ਚ ਹੈ, ਸਨਾਤਨੀਓ ਮੇਰੇ ਨਾਲ ਲੱਗੋ। ਉਹ ਕਿਤੇ ਨਾ ਕਿਤੇ ਹਿੰਦੂਇਜ਼ਮ ਜਿਹੜਾ ਮੇਰੇ ਨਾਲ ਤੁਰੇ, ਹਿੰਦੂ ਮੇਰੇ ਨਾਲ ਤੁਰਨ, ਕੱਟੜ ਹਿੰਦੂ। ਉਹ ਕਹਿਣ ਵੀ ਸਨਾਤਨ ਤੇ ਬਾਬੇ ਤੇ ਅਟੈਕ ਮਤਲਬ ਸਨਾਤਨ ਤੇ ਅਟੈਕ, ਇਸ ਬਾਬੇ ਤੇ ਅਟੈਕ ਕਰਨ ਵਾਲਾ ਬੰਦਾ ਸਨਾਤਨ ਤੇ ਅਟੈਕ ਕਰ ਰਿਹਾ। ਇਸ ਤਰੀਕੇ ਸਿਰ ਦੀ ਮੈਂਟੈਲਿਟੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਬਾਬੇ ਨੂੰ ਕੁਝ ਕਹਿ ਦਿੱਤਾ, ਸਮਝ ਲਓ ਸਨਾਤਨ ਧਰਮ ਨੂੰ ਕੁਝ ਕਹਿ ਦਿੱਤਾ। ਉਹ ਇਸ ਇਹ ਪੱਤਾ ਹੁਣ ਖੇਡਣਾ ਚਾਹੁੰਦੇ ਨੇ, ਗੇਮ ਖੇਡਣੀ ਚਾਹੁੰਦੇ ਨੇ। ਪਰ ਮੈਂ ਅਰਜ਼ ਕਰਾਂਗਾ ਸਿਆਣੇ ਬਣੋ। ਸਾਰੇ ਜੋਤਸ਼ੀ ਇਕੱਠੇ ਹੋ ਕੇ ਕਹਿੰਦੇ ਸੀ ਐਤਕੀ ਭਾਰਤ ਜਿੱਤੇਗਾ, ਪਰ ਨਹੀਂ ਜਿੱਤਿਆ। ਪਹਿਲਾਂ ਹੀ ਬਾਹਰ ਹੋ ਗਿਆ ਸੀ। ਇਕੱਠੇ ਬੈਠ ਕੇ ਵੀਡੀਓ ਬਣਾਈ ਸੀ ਸਾਰਿਆਂ
ਇਹ ਪਿਛਲੇ ਸਾਲ ਦੀ ਵੀਡੀਓ।
ਹੂੰ।
ਨੇ, ਚੈਨਲ ਦੇ ਉੱਤੇ ਵੀਡੀਓ ਬਣਾਈ, ਪਰ ਮੁੜ ਕੇ ਉਹਨਾਂ ਤੇ ਕੇਸ ਨਹੀਂ ਕੀਤਾ ਸਾਡੇ ਲੋਕਾਂ ਨੇ ਵੀ ਤੁਸੀਂ ਬੁੱਧੂ ਬਣਾਇਆ ਸੀ, ਆਹ ਤੁਸੀਂ ਤਾਂ ਕਿਹਾ ਸੀ, ਕਿ ਸਾਰੇ ਜਿੱਤਣਗੇ।
ਹਾਂ, ਆਸਟ੍ਰੇਲੀਆ ਜਿੱਤ ਗਿਆ ਸੀ।
ਤੁਸੀਂ ਤੇ ਦਸ ਜਣੇ ਜੋਤਿਸ਼ ਬੈਠੇ ਸੀ, ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿਹੜੀ ਜੋਤਕ ਗਣ ਗਣ ਜੋਤਕ ਕਾਂਢੀ ਕੀਨੀ, ਪੜੈ ਸੁਣਾਵੈ ਤਤ ਨਾ ਚੀਨੀ, ਝੂਠ ਨਾ ਬੋਲ ਪਾਂਡੇ ਸੱਚ ਕਹੀਐ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਸੱਚ ਦੱਸੋ, ਝੂਠ ਨਾ ਬੋਲੋ, ਬੁੱਧੂ ਨਾ ਬਣਾਓ, ਲੋਕਾਂ ਨੂੰ ਕਮਲੇ ਨਾ ਕਰੋ।
ਆਹ
ਮੈਨੂੰ ਸੁਣਨ ਵਾਲਿਓ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਕੁਦਰਤ ਵਿੱਚ ਕੀ ਹੋਣਾ ਕਿਸੇ ਨੂੰ ਨਹੀਂ ਪਤਾ, ਕੱਲ ਕਿਸੇ ਨਾਲ ਕੀ ਹੋਣਾ ਕਿਸੇ ਨੂੰ ਨਹੀਂ ਪਤਾ ਅੱਜ ਤੱਕ ਲੱਗਿਆ ਤੇ ਨਹੀਂ ਲੱਗ ਸਕਦਾ। ਅੰਦਾਜ਼ੇ ਹੁੰਦੇ ਨੇ, ਜੱਜਮੈਂਟ ਹੈ, ਅੰਦਾਜ਼ੇ ਨੇ, ਅੰਦਾਜ਼ੇ ਕੋਈ ਵੀ ਲਾ ਸਕਦਾ ਹੈ, ਪਰ ਇਦਾਂ ਨਹੀਂ ਦੱਸ ਸਕਦਾ ਤੇਰੇ ਅੰਦਰ ਕੀ ਚੱਲਦਾ।
ਬੜੀ ਵੱਡੀ ਗੱਲ ਕੀਤੀ, ਕੱਲ੍ਹ ਕੀ ਹੋਏਗਾ।
ਤੇ ਇੱਕ ਗੱਲ ਹੋਰ ਹੈ ਵੀਰੋ, ਬਿਊਟੀ ਵੀ ਜ਼ਿੰਦਗੀ ਦੀ ਤਾਂ ਹੀ ਹੈ, ਤੁਹਾਨੂੰ ਨਹੀਂ ਪਤਾ ਹੁੰਦਾ। ਜੇ ਤੁਹਾਨੂੰ ਪਤਾ ਹੋਵੇ ਮੈਚ ਜਿੱਤੇਗਾ ਕੌਣ, ਪਹਿਲਾਂ ਹੀ ਪਤਾ ਹੋਵੇ ਵੀ ਮੈਚ ਇਸ ਜਿੱਤੇਗਾ ਆ ਹਾਰੇਗਾ, ਤੁਹਾਨੂੰ ਮੈਚ ਵੇਖਣ ਦਾ ਕੋਈ ਸਵਾਦ ਆਏਗਾ?
ਤੇ ਇੰਟਰਸਟ।
ਤੁਸੀਂ ਮੂਵੀ ਵੇਖਣੀ ਹੈ, ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਵੀ ਐਂਡ ਇਹਦਾ ਆ ਹੋਣਾ, ਆਖਰੀ ਦੋ ਐਪੀਸੋਡ ਪਹਿਲਾਂ ਵੇਖ ਲਓ, ਤੁਹਾਨੂੰ ਵੇਖਣ ਦਾ ਸਵਾਦ ਆਏਗਾ? ਫਿਰ ਮੂਵੀ ਦਾ ਅੱਧਾ ਘੰਟਾ ਲਾਸਟ ਵਾਲਾ ਪਹਿਲਾਂ ਵੇਖ ਲਓ, ਪਹਿਲਾਂ ਅੱਧਾ ਘੰਟਾ ਵੇਖ ਲਓ, ਬਾਅਦ ਚ ਸਾਰੀ ਮੂਵੀ ਦੇਖ ਲਓ, ਕੋਈ ਸਵਾਦ ਆਏਗਾ? ਉਹ ਹੁਣ ਕੀ ਹੋਏਗਾ, ਹੁਣ ਕੀ ਹੋਏਗਾ, ਇਹੀ ਚੀਜ਼ ਤੇ ਐਕਸਾਈਟਮੈਂਟ ਹੈ। ਮੂਵੀ ਦੇ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ। ਨਾਟਕ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ। ਮੈਚ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ ਹੈ। ਜ਼ਿੰਦਗੀ ਦਾ ਵੀ ਤਾਂ ਹੀ ਸਵਾਦ ਹੈ, ਪਤਾ ਹੀ ਨਹੀਂ ਕੱਲ ਕੀ ਹੋਣਾ। ਹੁਣ ਸੱਸ ਨੂੰਹ ਤੋਂ ਪਾਣੀ ਵਾਰ ਰਹੀ ਹੈ, ਜੇ ਉਹਦੇ ਦਿਮਾਗ 'ਚ ਪਾ ਦੋ ਵੀ ਇਹਨੇ ਤਾਂ ਤੇਰੇ ਨਾਲ ਕਲੇਸ਼ ਬਹੁਤ ਕਰਨਾ ਹੈ, ਤੇ ਉਹ ਪਾਣੀ ਵਾਰ ਸਕੇਗੀ? ਨੂੰਹ ਉਸ ਘਰ ਵਿੱਚ ਰਿਸ਼ਤਾ ਕਰਵਾਏਗੀ? ਆ ਘਰ 'ਚ ਕਲੇਸ਼ ਜੇ ਪਹਿਲਾਂ ਹੀ ਪਤਾ ਹੋਵੇ ਵੀ ਇਦਾਂ ਹੋ ਜਾਣਾ, ਸ਼ੁਕਰ ਕਰੋ ਨਹੀਂ ਪਤਾ, ਨਹੀਂ ਤੇ ਪਤਾ ਲੱਗ ਗਿਆ ਲੋਕਾਂ ਨੂੰ ਬੇਟੀ ਜੰਮਣ ਲੱਗੀ, ਲੋਕਾਂ ਨੇ ਪਹਿਲਾਂ ਹੀ ਖਤਮ ਕਰ ਦੇਣੀਆਂ ਨੇ, ਮਾਰ ਦੇਣੀਆਂ ਨੇ। ਨਹੀਂ ਪਤਾ ਤੇ ਚੰਗਾ ਹੈ। ਅੱਜ ਲੱਖਾਂ ਕੁੜੀਆਂ ਹੀ ਨਾ ਜੰਮਦੀਆਂ, ਨਹੀਂ ਸੀ ਪਤਾ ਤੇ ਜੰਮ ਗਈਆਂ। ਬਿਊਟੀ ਹੈ ਕਿ ਨਹੀਂ ਪਤਾ ਕੱਲ ਕੀ ਹੋਣਾ, ਸਵਾਦ ਹੀ ਤਾਂ ਹੈ, ਪਤਾ ਲੱਗਣਾ ਵੀ ਨਹੀਂ ਚਾਹੀਦਾ, ਨਜ਼ਾਰਾ ਹੀ ਤਾਂ ਹੈ। ਅੰਤਰਜਾਮੀ ਹੋਣਾ ਐ ਲੱਗੇਗਾ ਸਰਾਫ ਬਣ ਗਿਆ ਮੇਰੇ ਲਈ। ਹੁਣ ਸੋਚੋ, ਮੈਨੂੰ ਪਤਾ ਲੱਗ ਗਿਆ ਫਲਾਣਾ ਬੰਦਾ ਮੇਰੇ ਲਈ ਆਹ ਸੋਚਦਾ, ਫਲਾਣਾ ਮੇਰੇ ਨਾਲ ਰਹਿੰਦਾ ਮੇਰੇ ਲਈ ਆਹ ਸੋਚਦਾ, ਫਲਾਣਾ ਮੇਰੇ ਲਈ ਆਹ ਸੋਚਦਾ, ਮਾਂ ਮੇਰੇ ਵਾਸਤੇ ਆਹ ਸੋਚਦੀ ਹੈ, ਘਰ ਵਾਲੀ ਮੇਰੇ ਵਾਸਤੇ ਆਹ ਸੋਚਦੀ ਹੈ, ਬੱਚੇ ਮੇਰੇ ਵਾਸਤੇ ਆਹ ਸੋਚਦੇ ਨੇ, ਮੇਰੇ ਲਈ ਜ਼ਿੰਦਗੀ ਸਰਾਫ ਬਣ ਜਾਏਗੀ। ਅੰਤਰਜਾਮੀ ਹੋਣਾ ਮੇਰੇ ਲਈ ਸਰਾਫ ਬਣ ਜਾਏਗਾ। ਅੰਤਰਜਾਮੀ ਹੋਣਾ ਸਰਾਫ ਬਣ ਜਾਂਦਾ ਹੁੰਦਾ ਭਰਾਵੋ। ਤੁਹਾਨੂੰ ਕੀ ਲੱਗਦਾ ਇਦਾਂ ਜੇ ਲਾਈਫ ਹੋਵੇ? ਅੱਜ ਜੇ ਤੁਹਾਨੂੰ ਦੱਸ ਦਿਆਂ ਮੈਂ ਵੀ ਤੇਰੀ ਡੇਟ ਆਫ ਬਰਥ ਆ ਤੇ ਮੌਤ ਦੀ ਡੇਟ ਹੈਗੀ ਹੈ ਇੰਨੇ, ਮੰਨ ਲਓ ਦੋ ਹਜ਼ਾਰ ਤੀਹ, ਸੱਠ ਸਾਲ ਦੇ ਬੰਦੇ ਨੂੰ ਮੈਂ ਅੱਜ ਦੱਸ ਦਿੰਦਾ ਵੀ ਦੋ ਹਜ਼ਾਰ ਤੀਹ ਚ ਤੂੰ ਇਸ ਡੇਟ ਨੂੰ ਮਰ ਜਾਏਗਾ। ਸੋਚ ਕੇ ਵੇਖੋ, ਅੱਜ ਤੋਂ ਹੀ ਉਹਦੀ ਰੋਟੀ ਸਵਾਦ ਲੱਗੇਗੀ ਉਹਨੂੰ, ਇਸੇ ਕਰਕੇ ਨਜ਼ਾਰੇ ਨਾਲ ਜੀ ਰਿਹਾ, ਪਤਾ ਹੀ ਨਹੀਂ ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨਾ ਵਿਸਰੈ, ਸਹਿਲਾ ਮਰਨਾ ਹੋਏ, ਸੌਖਾ ਮਰਨਾ ਹੋ ਜਾਏਗਾ। ਸਵਾਦ ਹੀ ਤਾਂ ਹੈ, ਪਤਾ ਹੀ ਨਹੀਂ ਕੱਲ੍ਹ ਕੀ ਹੋਣਾ, ਨਜ਼ਾਰਾ ਹੀ ਤਾਂ ਹੈ। Date of death the date ਨਹੀਂ ਪਤਾ ਸਾਨੂੰ, ਕਿੰਨਾ ਨਜ਼ਾਰਾ ਹੈ ਯਾਰ ਇਹ। ਅੱਜ ਪਤਾ ਲੱਗ ਜਾਏ ਵੀ ਅੱਜ ਤੋਂ ਵੀਹ ਸਾਲ ਨੂੰ ਇਸ ਦਿਨ ਨੂੰ ਇੰਨੇ ਵਜੇ ਮਰ ਜਾਣਾ, ਅੱਜ ਹੀ ਦਿਨ ਗਿਣਨ ਲੱਗ ਜਾਂਗੇ, ਪਤਾ ਹੀ ਨਹੀਂ। ਆਪਾਂ ਸੋਚੀ ਜਾਂਦੇ ਹਾਂ ਮੈਂ ਸ਼ਾਇਦ ਨੱਬੇ ਸਾਲ ਜੀ ਜਾਂ ਸੌ ਸਾਲ ਜੀ ਜਾਵਾਂ। ਜੀ ਭਾਵੇਂ ਅਸੀਂ ਇੱਕ ਸਾਲ ਵੀ ਨਾ ਸਕੀਏ, ਪਰ ਬਿਊਟੀ ਇਸ ਗੱਲ 'ਚ ਹੈ ਕਿ ਸਾਨੂੰ ਪਤਾ ਨਹੀਂ ਅਸੀਂ ਕਦੋਂ ਮਰਨਾ ਹੈ। ਸ਼ੁਕਰ ਕਰੋ ਸਾਨੂੰ ਨਹੀਂ ਪਤਾ ਤੇ ਪਤਾ ਲੱਗਣਾ ਵੀ ਨਹੀਂ ਚਾਹੀਦਾ, ਇਹੀ ਬਿਊਟੀ ਹੈ। ਪਖੰਡ ਤੋਂ ਬਚੋ, ਪਖੰਡੀਆਂ ਤੋਂ ਬਚੋ। ਧਰਮਾਂ ਦੇ ਨਾਂ ਤੇ ਜਿੰਨਾ ਪੁਜਾਰੀ ਢਾਂਚਾ ਆ, ਰੱਜ ਕੇ ਲੋਕਾਂ ਨੂੰ ਲੁੱਟ ਰਿਹਾ। ਵਿਗਿਆਨਕ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਤਰਕ ਦਾ ਯੁੱਗ ਹੈ। ਅੱਖਾਂ ਖੋਲੋ ਅੱਖਾਂ। ਦੁਨੀਆ ਕਿਤੇ ਦੀ ਕਿਤੇ ਚੰਦ ਤੇ ਪਹੁੰਚ ਗਈ ਹੈ, ਅਸੀਂ ਕਿਹੜੀਆਂ ਚੱਕਰਾਂ 'ਚ ਤੁਰੇ ਫਿਰਦੇ ਹਾਂ। ਆਪਣਾ ਆਪ ਸਵਾਰੋ, ਅਸੀਂ ਸਵਾਰਨਾ, ਕਿਸੇ ਨੇ ਸਾਡੀ ਜ਼ਿੰਦਗੀ ਨਹੀਂ ਸਵਾਰਨੀ, ਸਾਨੂੰ ਸਾਡੀ ਜ਼ਿੰਦਗੀ ਆਪ ਸਵਾਰਨੀ ਪੈਣੀ ਹੈ। ਸਾਹਮਣੇ ਕੈਮਰਿਆਂ ਦੇ ਜਿਹੜੇ ਮਾਈਂਡ ਰੀਡ ਕਰਨ ਵਾਲੇ ਹੈ, ਕਹਿੰਦੇ ਕਲਾ ਹੈ, ਅਸੀਂ ਚੋਲੇ ਨਹੀਂ ਪਾਏ। ਉਹ ਕਹਿੰਦੇ ਅਸੀਂ ਵੀ ਸਾਡੇ ਸਾਹਮਣੇ ਲੋਕ ਆਉਂਦੇ ਆ, ਅਸੀਂ ਲੋਕਾਂ ਦੇ ਫੋਨ ਦੇ ਲੌਕ ਦੱਸ ਦਿੰਦੇ ਆ, ਤੇਰਾ ਲੌਕ ਕਿੰਨਾ, ਨੰਬਰ ਦੱਸ ਦਿੰਦੇ ਆ, ਪਰ ਅਸੀਂ ਕਿਸੇ ਨੂੰ ਬੁੱਧੂ ਨਹੀਂ ਬਣਾਉਂਦੇ, ਅਸੀਂ ਕਿਸੇ ਨੂੰ ਕਮਲਾ ਨਹੀਂ ਕਰਦੇ। ਇਹ ਟ੍ਰਿਕ ਹੈ, ਮੈਜਿਕ ਟ੍ਰਿਕ ਹੈ, ਇੱਕ ਢੰਗ ਹੈ। ਉਹ ਢੰਗ ਨੂੰ ਵਰਤ ਕੇ ਲੱਖਾਂ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ ਤੇ ਵੀ ਬਣ ਰਹੇ ਨੇ, ਬਣਨ ਵਾਲੇ ਬਣ ਰਹੇ ਨੇ।
ਹਾਂ, ਮਜ਼ਹਬ ਦੇ ਜਿਹੜੇ।
ਸ਼ੁਕਰ ਕਰੋ ਸਾਨੂੰ ਨਹੀਂ ਪਤਾ ਕੱਲ੍ਹ ਕੀ ਹੋਏਗਾ। ਇਸ ਕਰਕੇ ਆਪਾਂ ਸਮਝਦਾਰ ਬਣੇ ਆ ਤੇ ਬਣ ਕੇ ਰਹਿਣਾ। ਨਵੀਂ ਸਵੇਰ ਦਾ ਨਵਾਂ ਸੁਨੇਹਾ ਸੁਣਨ ਵਾਲਿਓ, ਕਾਇਮ ਰਿਹਾ ਕਰੋ, ਹਮੇਸ਼ਾ ਚਮਕ ਰੱਖਿਆ ਕਰੋ। ਸ਼ੁਕਰ ਹੈ ਯਾਰ, ਐਦਾਂ ਕਿਹਾ ਕਰੋ, ਬਚ ਗਏ, ਸ਼ੁਕਰ ਹੈ, ਸ਼ੁਕਰ ਹੈ, ਅਸੀਂ ਤੇ ਬਚ ਗਏ, ਅਸੀਂ ਤੇ ਬਚ ਗਏ, ਸ਼ੁਕਰ ਹੈ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਮਸਤ ਰਹੋ, ਰਾਜੀ ਰਹੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜ਼ਕਰੀਆ ਯਾਰ,
ਗੱਲਾਂ ਤੇ ਯਾਰ ਬਹੁਤ ਵਧੀਆ ਨੇ, ਸਾਰੀਆਂ ਹੀ ਹਕੀਕਤ ਨੇ ਯਾਰ।
ਗੱਲਾਂ ਤੇ ਬਹੁਤ ਵਧੀਆ, ਹਕੀਕਤ ਹੈ ਮਬਨੀ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਕੁਛ ਕਮੈਂਟ ਆਉਂਦੇ ਨੇ ਕਿ ਇਹ ਮਤਲਬ ਕਿ ਇਹ ਨਹੀਂ ਸਹੀ ਆ।
ਨਹੀਂ ਸਹੀ।
ਅਸੀਂ ਇਹਨਾਂ ਦੀਆਂ ਚਾਰ ਪੰਜ ਕਥਾ ਸੁਣੀਆਂ, ਚਾਰ ਪੰਜ ਇਹਨਾਂ ਦੀਆਂ ਵੀਡੀਓ ਦੇਖੀਆਂ ਯਾਰ, ਬੜੀ ਕਮਾਲ ਗੱਲ ਕਰਦੇ ਨੇ ਯਾਰ, ਹਰ ਗੱਲ ਹੀ ਬਹੁਤ ਪਿਆਰੀ ਕਰਦੇ ਨੇ।
ਅਸੀਂ
ਹੁਣ ਸਮਝ ਹੀ ਨਹੀਂ ਆਉਂਦੀ ਕਿ ਇਹ ਫਾਲੋ ਕਰਨੀ ਚਾਹੀਦੀ ਕਿ ਨਹੀਂ।
ਅਸੀਂ ਇਹ ਕਰਨੇ ਅਸੀਂ ਸਾਡਾ ਜਿਹੜਾ ਕੰਮ ਹੈ ਨਾ, ਅਸੀਂ ਜਿਹੜੀ ਗੱਲ ਕਰ ਰਹੇ ਹਾਂ ਉਹ ਜਾਂ ਵੇਖ ਰਹੇ ਹਾਂ ਨਾ, ਅਸੀਂ ਤੇ ਉਹ ਗੱਲ ਕਰ ਰਹੇ ਹਾਂ ਕਿ ਜੋ ਅਸੀਂ ਸੁਣ ਰਹੇ ਹਾਂ। ਹੁਣ ਸਾਨੂੰ ਇਸ ਚੀਜ਼ ਦਾ ਤਾਂ ਨਹੀਂ ਪਤਾ ਕਿ ਮਜ਼ਹਬ ਨਾਲ ਕੀ ਤਅੱਲਕ ਹੈ ਉਹਨਾਂ ਦਾ, ਜਾਂ ਮਜ਼ਹਬ 'ਚੋਂ ਕੀ ਨਵੀਂ ਚੀਜ਼ ਲੈ ਕੇ ਆ ਰਹੇ। ਜਿਸ ਤਰ੍ਹਾਂ ਕਿ ਹੁਣ ਉਹਨਾਂ ਨੇ ਜਿਹੜੀ ਗੱਲਾਂ ਕੀਤੀਆਂ ਨਾ, ਇਹ ਸਾਰੀਆਂ ਸਿੱਧੀਆਂ ਸਿੱਧੀਆਂ।
ਮੈਂ ਮੈਂ ਤੇ ਗੱਲਾਂ ਦੇ ਵਿੱਚ ਵੈਸੇ ਵੀ ਮਗਨ ਹੋ ਗਿਆ ਸੀ, ਸਾਰੀਆਂ ਹੀ ਹਕੀਕਤ ਸੀ।
ਹਾਂ, ਹਾਂਜੀ, ਹਕੀਕਤ ਪਖੰਡ ਹੋ ਰਿਹਾ।
ਇੰਝ ਹੀ ਹੋ ਰਿਹਾ, ਪਖੰਡ ਹੋ ਰਿਹਾ, ਲੋਕਾਂ ਨੂੰ ਚੱਕਰ ਦਿੱਤਾ ਜਾ ਰਿਹਾ।
ਹੂੰ।
ਤੇ ਫਿਰ ਇਹਨਾਂ ਨੇ ਇੱਕ ਬ- ਜਾਂ ਮੈਨੂੰ ਜਿਹੜੀ ਇਹਨਾਂ ਦੀ ਵੀਡੀਓ 'ਚ ਸਭ ਤੋਂ ਪਿਆਰੀ ਗੱਲ ਹੈ ਨਾ, ਉਹ ਇਹ ਲੱਗੀ ਹੈ ਕਿ ਕਦੋਂ ਮੌਤ ਆ ਜਾਣੀ ਇਹ ਕੋਈ ਪਤਾ ਨਹੀਂ, ਤੇ ਕਿਸ ਸਰਜ਼ਮੀਨ ਦੇ ਵਿੱਚ ਬੰਦੇ ਨੂੰ ਮੌਤ ਆਣੀ ਕੋਈ ਪਤਾ ਨਹੀਂ।
ਹੂੰ
ਤੁਸੀਂ ਦੇਖਦੇ ਹੋ ਕਿ ਬੰਦਾ ਸਾਰੀ ਜ਼ਿੰਦਗੀ Punjab 'ਚ ਗੁਜ਼ਾਰ ਰਿਹਾ ਹੁੰਦਾ, ਕੈਨੇਡਾ, ਅਮਰੀਕਾ ਚਲਾ ਜਾਂਦਾ, ਉਹ ਕਈ ਵਾਰੀ ਉੱਥੇ ਡੈਥ ਹੋ ਜਾਂਦੀ ਹੈ।
ਹੂੰ ਇਹ ਹੋ ਜਾਂਦੀ।
ਕਈ ਵਾਰੀ ਬੰਦਾ ਉੱਥੇ ਰਹਿ ਰਿਹਾ ਹੁੰਦਾ ਤੇ ਇੱਥੇ ਆਇਆ ਹੁੰਦਾ, ਇੱਥੇ ਡੈਥ ਹੋ ਜਾਂਦੀ ਹੈ।
ਹਾਂਜੀ।
ਕੋਈ ਪਤਾ ਨਹੀਂ ਆ।
ਯਾਰ, ਮੈਨੂੰ ਇਹਦੇ ਜਿਹੜੀ ਸਭ ਤੋਂ ਸਹੀ ਗੱਲ ਲੱਗੀ ਨਾ, ਜਿਹੜੀ ਉਹ ਉਹਨਾਂ ਨੇ ਮਤਲਬ ਕਿ ਇੱਕ ਅੱਖਾਂ ਖੋਲ੍ਹਣ ਵਾਲੀ ਗੱਲ ਸੀ ਕਿ ਵੀ ਜਿਹੜਾ ਮਜ਼ਹਬ ਦੇ ਨਾਂ 'ਤੇ ਪਖੰਡ ਕਰਦੇ ਨੇ ਲੋਕ, ਤੇ ਜਿਹੜੇ ਫਾਲੋ ਕਰਨ ਵਾਲੇ ਨੇ ਨਾ, ਉਹ ਅੰਨਾ ਫਾਲੋ ਕਰਦੇ ਨੇ, ਮਤਲਬ ਕਿ ਉਹ ਕੁਛ ਹੋਰ ਸੋਚਣਾ ਹੀ ਨਹੀਂ ਚਾਹੁੰਦੇ।
ਹਾਂ ਆਹੋ। ਹੂੰ
ਮਤਲਬ ਕਿ ਸਾਇੰਸ ਦੇ ਦੌਰ 'ਚ, ਵਿਗਿਆਨ ਦੇ ਦੌਰ 'ਚ, ਜਿੱਥੇ ਇੰਨੀ ਤਹਿਕੀਕ ਇਲਮ ਦੇ ਦੌਰ 'ਚ, ਇਹਨੂੰ ਮਾਲੂਮਾਤ ਦੀ ਉਹ ਸੈਂਚਰੀ ਕਿਹਾ ਜਾਂਦਾ, ਇਨਫੋਰਮੇਸ਼ਨ ਦੀ ਦੌਰ ਕਿਹਾ ਜਾਂਦਾ, ਉਹਦੇ 'ਚ ਵੀ ਕੋਈ ਲੋਕ ਅਗਾਂਹ ਸੋਚਣਾ ਗਵਾਰਾ ਨਹੀਂ ਕਰਦੇ।
ਹਾਂ ਬਿਲਕੁਲ।
ਜਿਵੇਂ ਹੁਣ ਬਾ- ਉਹਨਾਂ ਨੇ ਕਿਹਾ ਜੀ ਮੈਜਿਕ ਟ੍ਰਿਕ ਨੇ, ਉਹ ਟ੍ਰਿਕ ਲਾ ਲੈਂਦੇ ਨੇ।
ਹੂੰ
ਜਿਹੜਾ ਆਮ ਟ੍ਰਿਕ ਲਾਉਂਦੇ ਨੇ, ਉਹ ਕਹਿ ਦਿੰਦੇ ਨੇ ਕਿ ਜੀ ਇਹ ਕਲਾ ਹੈ, ਫਨ ਹੈ, ਅਸੀਂ ਫਨ ਦੇ ਤਹਿਤ ਇਹ ਕਰਨੇ ਪਏ ਆ।
ਹਾਂ
ਤੇ ਜਿਹੜੇ ਮਜ਼ਹਬ 'ਚ ਇਹ ਫਨ ਦਾ ਇਸਤੇਮਾਲ ਕਰਦੇ ਨੇ, ਉਹ ਉਹਨੂੰ ਮਜ਼ਹਬ ਦਾ ਹੀ ਹਿੱਸਾ ਬਣਾ ਦਿੰਦੇ ਨੇ।
ਉਹ ਬਗਵੇਸ਼ਵਰ ਕੁਮਾਰ ਬਗਵੇਸ਼ਵਰ
ਅਮ, ਹਾਂ, ਬਗੇਸ਼ ਬਗੇਸ਼ਵਰ।
ਬਗੇਸ਼ਵਰ, ਉਹ ਤੇ ਆਈ ਆ, ਉਹਨਾਂ ਦੀਆਂ ਵੀਡੀਓ ਮੈਂ ਦੇਖੀਆਂ ਕਿ ਉਹ ਪਰਚਾ ਜਿਹਾ ਲਿਖਦੇ ਨੇ ਤੇ ਕਹਿ ਦਿੰਦੇ ਜੀ ਆਹ ਹੈ, ਤੇ ਉਹ ਲੋਕ ਜਿਹੜੇ ਆਉਂਦੇ ਨੇ ਉਹ ਉਹ ਕੋਈ ਚੀਜ਼ ਹੁੰਦੀ ਹੈ।
ਹੂੰ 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 ਤੁਸੀਂ ਇਹ ਵੇਖਿਆ ਹੋਣਾ ਕਿ ਉਹਨਾਂ ਦੇ ਅੱਗੇ ਅਵਾਮ ਬੜੀ ਹੁੰਦੀ ਹੈ, ਉਹਦੇ ਅੱਗੇ ਲੋਕ ਬੜੇ ਹੁੰਦੇ ਨੇ।
ਹੂੰ
ਹੁਣ ਇਹ ਉਹਨਾਂ ਨੂੰ ਪਖੰਡ ਕਹਿ ਰਹੇ ਨੇ ਇਸ ਤਰ੍ਹਾਂ।
ਨਹੀਂ, ਉਹ ਪਖੰਡ ਸਹੀ ਕਹਿ ਰਹੇ ਨੇ, ਉਹ ਸਹੀ ਕਹਿ ਰਹੇ ਨੇ।
ਹਾਂਜੀ।
ਕਿਉਂ?
ਹੂੰ
ਕਿਉਂਕਿ ਉਹ ਅਗਰ ਇਹ ਕੁਛ ਸਾਰਾ ਕੁਝ ਦੱਸ ਸਕਦੇ ਨੇ ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਕਿ ਉਹ ਆਪ ਆਪ ਉਹ ਕਿਉਂ ਨਹੀਂ ਉਹ ਕਰ ਲੈਂਦੇ।
ਹੂੰ ਇੱਧਰ ਵੇਖੋ ਨਾ, ਇਹਨਾਂ ਨੇ ਕਿਹਾ ਨਾ ਉਹ ਪਖੰਡ ਕਰਦੇ ਪਏ ਨੇ। ਹੁਣ ਅਗਰ ਇਹ ਗੱਲ ਉਹਦੇ ਮੰਨਣ ਵਾਲੇ ਨੂੰ ਕਵੇ ਤੇ ਉਹਨੇ ਕਹਿਣਾ Dhadrian ਵਾਲਾ ਬਹੁਤ ਹੀ ਗਲਤ ਬੰਦਾ ਹੈ।
ਯਾਰ ਇਹਦਾ ਨਾਂ ਇਹਨਾਂ ਦਾ ਨਾਂ Dhadrian ਵਾਲਾ ਕਿ dhadrian ਵਾਲਾ?
Dhadrian ਵਾਲਾ ਹੈ। ਇਹਨਾਂ, ਹਾਂ, Dhadrian ਵਾਲਾ।
Dhadrian, ਮੈਂ ਤੇ dhadrian ਕਹਿੰਦਾ।
ਹਾਂ, Dhadrian ਵਾਲਾ ਨਾਂ ਇਹਨਾਂ ਦਾ, ਤੇ ਉਹਨੇ ਤੇ ਇਹੀ ਕਹਿਣਾ ਕਿ Dhadrian ਵਾਲਾ ਗਲਤ ਹੈ, ਤੇ ਕਿਉਂਕਿ ਉਹਦੇ ਬਾਬੇ ਦੇ ਖਿਲਾਫ ਗੱਲ ਕਰਤੀ ਹੈ।
ਹਾਂ।
ਤੇ
ਯਾ ਯਾ ਮੈਂ ਦੇਖਿਆ ਉਹਦੇ ਕੋਲ ਇੰਦਰਜੀਤ, ਜਿਹੜਾ ਇਹਨਾਂ ਨੇ ਕਿਹਾ ਨਾ, ਇਹ ਫਿਲਮਾਂ 'ਚ ਗਾਣਿਆਂ 'ਚ ਆਉਂਦਾ ਸੀ, ਇਹਦੇ ਗਾਣੇ ਬੜੇ ਮਸ਼ਹੂਰ ਹੁੰਦੇ ਸੀ ਕਿਸੇ ਵੇਲੇ 'ਚ।
ਹੂੰ ਹੂੰ
ਫਿਰ ਇਹ ਫਲਾਪ ਹੋ ਗਿਆ, ਜ਼ੀਰੋ ਹੋ ਗਿਆ। ਫਿਰ ਉਹਦੇ ਕੋਲ ਆਇਆ ਤੇ ਉਹਨੇ ਫਿਰ ਮੈਂ ਦੇਖਿਆ ਵਿਰਾਟ ਕੋਹਲੀ ਉਹ ਉਹ ਦੂਸਰੇ ਕੋਲ ਆਇਆ ਸੀ, ਪਰਮਨ ਪਰਮਾਨੰਦ ਜੀਤ ਕੋਲ, ਉਹਦੇ ਕੋਲ, ਉਹ ਚ- ਚਿੱਟੇ ਚੋਲੇ ਵਾਲੇ ਕੋਲ ਆਇਆ ਸੀ।
ਹੂੰ। ਪਰਮਾਨੰਦ, ਹਾਂ ਹਾਂ।
ਉਹ ਚਿੱਟਾ ਕਹਿ ਤਾ, ਪੀਲੇ ਚੋਲੇ ਵਾਲੇ ਕੋਲ ਆਇਆ ਸੀ, ਪੀਲੇ ਰੰਗ ਦੇ।
ਹਾਂਜੀ। ਸਹੀ।
ਇਹ ਉਹ ਹੈ ਕਿ ਇਹ ਮੁੰਡਾ ਜਿਹਾ ਇਹ ਬਗਵੇਸ਼ਵਰ, ਇਹ ਮੁੰਡਾ ਜਿਹਾ ਨਵਾਂ ਜਿਹਾ ਹੀ ਮੁੰਡਾ, ਤੇ ਇਹਦੇ ਅੱਗੇ ਉਹ ਬੜੀ ਆਵਾਮ ਬੈਠੀ ਹੁੰਦੀ ਹੈ ਤੇ ਸਾਰਾ ਕੁਝ ਦੱਸੀ ਜਾਂਦਾ।
ਆਹੋ, ਨਵਾਂ ਹੀ ਉੱਠਿਆ। ਹੂੰ।
ਖੈਰ, ਆਪਾਂ ਕੀ ਲੈਣਾ, ਪਖੰਡ ਹੀ ਹੈ, ਤੇ ਲੇਕਿਨ ਵੀਡੀਓ ਇਹ ਪਿਆਰੀ ਸੀ।
ਅ, ਇਹ ਪਖੰਡੀਆਂ ਚੋਂ। ਹਾਂ, ਤੇ ਦੂਸਰਾ ਇੱਕ ਇਹ ਕਿ ਇਹਦੇ 'ਚ ਉਹਨਾਂ ਨੇ ਜਿਹੜੀ ਗੱਲ ਕੀਤੀ ਨਾ ਕਿ ਇਹ ਜਿਹੜਾ ਮੰਨਣ ਵਾਲੇ ਨੇ, ਮਿਸਾਲ ਇੱਕ ਕਹਿੰਦੇ ਨੇ ਕਿ ਫਲਾਣੀ ਜਗ੍ਹਾ 'ਤੇ ਦੀਵਾ ਬਾਲਿਆ, ਸੱਤ ਦਿਨ ਦੀਵਾ ਬਾਲੇਗਾ ਤੇ ਉਹ ਹੁਣ ਸੌ ਬੰਦੇ ਨੂੰ ਕਿਹਾ, ਤੀਹ ਬੰਦਿਆਂ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਦਵਾਈਆਂ ਵੀ ਲਈਆਂ ਹੁੰਦੀਆਂ, ਦਮ ਵੀ ਕਰਾਏ ਹੁੰਦੇ ਨੇ, ਬੜਾ ਕੁਛ ਕਰਦਾ।
ਹਾਂ, ਉਹ ਕਈ ਵਾਰੀ ਉਹਦੇ ਕੋਲ ਆਣ ਕੇ ਉਹਨੂੰ ਫਰਕ ਪੈ ਜਾਂਦਾ, ਉਹਦੀ ਸ਼ਰਧਾ ਬਣ ਜਾਂਦੀ ਹੈ।
ਉਹ ਉੱਥੇ ਆਣ ਕੇ ਫਰਕ ਪੈ ਜਾਂਦਾ, ਯਕੀਨ ਉੱਥੇ ਉੱਥੇ ਬਣ ਜਾਂਦੀ।
ਹਾਂ, ਨਹੀਂ, ਪਖੰਡ ਦੇ ਬਾਰੇ ਇਹਨਾਂ ਨੇ ਅੱਛਾ ਬਿਆਨ ਕੀਤਾ ਕਿ ਪਖੰਡ ਇਹ ਸਾਰਾ ਝੂਠ ਹੈ, ਤੇ ਇਹ ਇਹਦੇ ਤੋਂ ਬਚ ਕੇ ਰਹਿਣਾ ਚਾਹੀਦਾ, ਆਪਣਾ ਪੈਸਾ ਸਮਾਂ ਨਹੀਂ ਬਰਬਾਦ ਕਰਨਾ ਚਾਹੀਦਾ।
ਇਸ ਤਰ੍ਹਾਂ ਹੀ ਇਹ ਨਿਜ਼ਾਮ ਚੱਲਦਾ। ਹੂੰ। ਅੱਛਾ, ਦੂਸਰੀ ਮੈਂ ਇੱਕ ਆਖਰੀ ਗੱਲ ਕਰਨੀ ਹੈ, ਉਹ ਗੱਲ ਇਹ ਕਰਨੀ ਹੈ ਕਿ ਅਸੀਂ ਵੀਡੀਓ ਦੇ ਹਿਸਾਬ ਨਾਲ ਗੱਲ ਕਰਨੇ ਆ, ਨਾ ਕਿ ਉਹਦੇ ਮਤਲਬ ਕਿ ਜ਼ਾਤੀਆਤ ਤੇ
ਹਾਂ ਹਾਂਜੀ ਹਾਂਜੀ। ਉਹਦੀ ਜ਼ਾਤੀਆਤ, ਉਹਦੀ ਜ਼ਾਤੀ ਉਹਨਾਂ ਦਾ ਕੀ ਫੇਲ ਹੈ, ਕੀ ਉਹ ਕੰਮ ਕਰਦੇ ਨੇ ਜ਼ਾਤੀ, ਉਹ ਉਹਨਾਂ ਦਾ ਕਿਸ ਤਰ੍ਹਾਂ ਦਾ ਇੰਟਰਫੇਅਰ ਹੈ ਸਿੱਖ ਧਰਮ 'ਚ, ਇਹਦੇ ਬਾਰੇ।
ਕੀ ਫੇਲ ਹੈ, ਹਾਂ, ਮਜ਼ਹਬ ਨਾਲ ਕੀ ਉਹਨਾਂ ਦਾ ਲਿੰਕ ਹੈ।
ਹਾਂ, ਕਹਿੰਦੇ ਨੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਇੱਕ ਹਦੀਸ ਹੈ ਜਾਂ ਜਾਂ ਇੱਕ ਫਾਲੋਅਰ ਉਹਨਾਂ ਦੇ ਕੋਲ ਆਇਆ, ਉਹਨਾਂ ਨੇ ਆਖਿਆ ਕਿ ਐ ਨਬੀ, ਤੁਸੀਂ ਜਿਹੜਾ ਰੱਬ ਕੋਲੋਂ ਸਿੱਖਿਆ ਮੈਨੂੰ ਸਿਖਾਓ।
ਹੂੰ ਹੂੰ ਸਹੀ।
ਆਪ ਨੇ ਆਖਿਆ ਕਿ ਤੁਸੀਂ ਤੂੰ ਇਹ ਕਰਨਾ ਕਿ ਅੱਛੇ ਅਖਲਾਕ ਨਾਲ, ਯਾਨੀ ਕਿ ਤੁਸੀਂ ਛੋਟੀ ਜਿਹੀ ਨੇਕੀ ਨੂੰ ਵੀ ਕਮਤਰ ਨਹੀਂ ਸਮਝਣਾ।
ਕੰਮ ਤਾਂ ਨਹੀਂ ਸਮਝਣਾ।
ਉਹਦਾ ਮਤਲਬ ਇਹ ਵੇ ਕਿ ਉਹਨਾਂ ਨੇ ਨਬੀ ਪਾਕ ਨੇ ਫਾਲੋਅਰ ਨੂੰ ਇਹ ਕਿਹਾ ਕਿ ਤੁਸੀਂ ਛੋਟੀ ਜਿਹੀ ਨੇਕੀ ਨੂੰ ਕਮਤਰ ਨਹੀਂ ਸਮਝਣਾ, ਹਾਲਾਂਕਿ ਉਹ ਨੇਕੀ ਇੰਨੀ ਵੀ ਕਿਉਂ ਨਾ ਹੋਵੇ ਕਿ ਤੁਸੀਂ ਆਪਣੇ ਭਾਈ ਦੇ ਨਾਲ ਅਖਲਾਕ ਦੇ ਨਾਲ ਪੇਸ਼ ਆਉਂਦੇ ਹੋ, ਆਪਣੇ ਭਾਈ ਦੇ ਨਾਲ ਪਿਆਰ ਮੁਹੱਬਤ ਨਾਲ ਗੱਲ ਕਰਦੇ ਹੋ, ਗਲੀ ਮੁਹੱਲੇ ਦੇ ਕਿਤੇ ਵੀ ਕੋਈ ਭਾਈ ਹੈ।
ਹੂੰ ਹੂੰ ਇਸ ਤਰ੍ਹਾਂ ਹੀ ਹੈ।
ਅਤੇ ਫਿਰ ਦੂਸਰਾ ਹੈ ਕਿ ਕਿਸੇ ਨੂੰ ਗਾਲੀ ਨਹੀਂ ਦੇਣੀ, ਯਾਨੀ ਕਿ ਇਹਦਾ ਮਤਲਬ ਹੈ ਕਿ ਆਪਾਂ ਇਹਨਾਂ ਦੀਆਂ ਜਿੰਨੀਆਂ ਕਥਾ ਸੁਣੀਆਂ ਇਹ ਕਿਸੇ ਦੇ।
ਹੂੰ ਮਤਲਬ ਕਿ ਅਸੀਂ ਉਹ ਕੋਈ ਨਹੀਂ ਕੰਟਰੋਵਰਸੀ ਵਾਲੀ ਕੋਈ ਨਹੀਂ ਸੁਣੀ, ਅਸੀਂ ਜਿਹੜੀਆਂ ਆਮ ਰੂਟੀਨ ਵਾਲੀਆਂ ਨੇ ਉਹ ਸੁਣੀ।
ਹਾਂ
ਜਿਸ ਤਰ੍ਹਾਂ ਕਿ ਹੁਣ ਸਾਡੇ ਅੱਜ ਕੱਲ੍ਹ ਦੇ ਮੌਲਵੀਆਂ 'ਚੋਂ ਵੀ ਇਹ ਸਮਝਿਆ ਜਾਂਦਾ, ਜਿਵੇਂ ਇੰਜੀਨੀਅਰ ਮਿਰਜ਼ਾ ਨੂੰ ਤੁਸੀਂ ਵੇਖਿਆ ਰਿਐਕਸ਼ਨ ਚੈਨਲਾਂ 'ਤੇ ਬਹੁਤ ਵੇਖਿਆ ਜਾਂਦਾ, ਬਾਹਰ ਦੀ ਦੁਨੀਆ ਬਹੁਤ ਵੇਖਦੀ, ਲੇਕਿਨ ਬਹੁਤ ਜ਼ਿਆਦਾਤਰ ਲੋਕ ਜਿਹੜੇ ਸਾਡੇ ਨਾ ਪਾਕਿਸਤਾਨ ਦੇ ਉਹ ਉਹਨੂੰ ਬੁਰਾ ਸਮਝਦੇ ਨੇ।
ਹਾਂ ਉਹਨਾਂ ਦੇ ਖਿਲਾਫ।
ਅਤੇ ਇਸ ਤਰ੍ਹਾਂ ਹੀ ਇਹ ਉਹ ਇੱਕ ਇਲਿਆਸ ਕਾਦਰੀ, ਉਹਨਾਂ ਨੂੰ ਵੀ ਇੰਝ ਸਮਝਦੇ ਨੇ, ਜਿਵੇਂ ਉਹ ਉਹਨਾਂ ਨੂੰ ਗਲਤ ਕਹਿੰਦਾ।
ਹਾਂ, ਇਹ ਫਿਰਕੇ ਨੇ, ਇਹ ਫਿਰ ਫਿਰਕੇ ਨੇ।
ਫਿਰ ਕਿ ਇਸ ਤਰ੍ਹਾਂ ਚੱਲਦਾ ਰਹਿੰਦਾ, ਲੇਕਿਨ ਅਸੀਂ ਬ
ਲੇਕਿਨ ਇਹ ਵੇ ਕਿ ਚੰਗੀ ਚੀਜ਼ ਜਿੱਥੋਂ ਮਿਲੇ ਲੈ ਲੈਣੀ ਚਾਹੀਦੀ ਹੈ, ਮਾੜੀ ਚੀਜ਼ ਛੱਡ ਦੇਣੀ ਚਾਹੀਦੀ ਹੈ।
ਮਾੜੀ ਚੀਜ਼ ਛੱਡ ਦੇਣੀ ਚਾਹੀਦੀ।
ਅਤੇ ਆਹ ਓਵਰਆਲ ਗੱਲਾਂ ਬਹੁਤ ਪਿਆਰੀਆਂ ਕੀਤੀਆਂ ਸੀ।
ਹੂੰ
ਬਾਕੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਤੁਹਾਡਾ ਕਾਫੀ ਸਾਰਾ ਟਾਈਮ ਅਸੀਂ ਲੈ ਲਿਆ ਅਤੇ।
ਹੂੰ।